ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਇੱਕ ਵਾਰ ਇੱਕ ਆਦਮੀ ਨਾ ਜੰਗਲ ਵਿੱਚ ਦੀ ਲੰਘ ਰਿਹਾ ਹੁੰਦਾ। ਉਹ ਮੂਰਤੀਕਾਰ ਹੁੰਦਾ। ਉਹਨੇ ਮੂਰਤੀਆਂ ਬਣਾਉਣ ਦਾ ਕੰਮ ਨਵਾਂ-ਨਵਾਂ ਸਿੱਖਿਆ ਸੀ। ਉਹਦੇ ਮਨ 'ਚ ਬਹੁਤ ਉਤਸੁਕਤਾ ਸੀ ਕਿ ਮੈਂ ਭਗਵਾਨ ਦੀ ਮੂਰਤੀ ਜਲਦੀ-ਜਲਦੀ ਬਣਾਵਾਂ। ਉਹਦਾ ਪਿੰਡ ਪਹਾੜਾਂ 'ਚ ਹੁੰਦਾ। ਇੱਕ ਸ਼ਹਿਰ 'ਚੋਂ ਉਹ ਮੂਰਤੀ ਕਾਰੀਗਰੀ ਦਾ ਕੰਮ ਸਿੱਖ ਕੇ ਆਇਆ। ਉਹ ਜੰਗਲ ਵਿੱਚ ਦੀ ਲੰਘ ਰਿਹਾ ਹੁੰਦਾ। ਜੰਗਲ ਵਿੱਚ ਇੱਕ ਪੱਥਰ ਪਿਆ ਦੇਖਦਾ, ਮੂਰਤੀ ਟਾਈਪ ਦਾ, ਕਿ ਇਹਦੀ ਮੂਰਤੀ ਬਣ ਸਕਦੀ ਆ। ਜਦੋਂ ਉਹਨੇ ਉੱਥੇ ਬੈਠ ਕੇ ਆਪਦੇ ਬੈਗ ਦੇ ਵਿੱਚੋਂ ਛੈਣੀ ਤੇ ਹਥੌੜਾ ਕੱਢਿਆ, ਮੂਰਤੀ ਬਣਾਉਣ ਦੀ ਸ਼ੁਰੂਆਤ ਕੀਤੀ। ਪੱਥਰ ਦੇ ਛੈਣੀ ਹਥੌੜੀ ਨਾਲ ਸੱਟ ਮਾਰੀ ਤੇ ਪੱਥਰ ਦੇ ਵਿੱਚੋਂ ਆਵਾਜ਼ ਆਈ ਕਿ ਮੇਰੇ ਸੱਟ ਲੱਗ ਰਹੀ ਆ, ਮੈਨੂੰ ਤਕਲੀਫ ਹੁੰਦੀ ਆ। ਉਹ ਬੜਾ ਹੈਰਾਨ ਹੋਇਆ। ਉਹਨੇ ਦੂਜੀ ਵਾਰੀ ਫੇਰ ਜਦੋਂ ਸੱਟ ਮਾਰੀ ਤੇ ਪੱਥਰ ਨੇ ਫੇਰ ਕਿਹਾ, ਮੇਰੇ ਤਕਲੀਫ ਹੋ ਰਹੀ ਆ, ਮੇਰੇ ਸੱਟ ਲੱਗ ਰਹੀ ਆ। ਉਹਨੇ ਆਪਣਾ ਸਮਾਨ ਉੱਥੇ ਹੀ ਰੱਖਿਆ, ਰੁਕਿਆ, ਕੰਮ ਬੰਦ ਕੀਤਾ, ਸਮਾਨ ਆਪਦੇ ਬੈਗ 'ਚ ਪਾਇਆ ਤੇ ਉੱਥੋਂ ਤੁਰ ਪਿਆ। ਸੋਚਦਾ ਗਿਆ ਵੀ ਪੱਥਰ ਦੇ ਵਿੱਚੋਂ ਆਵਾਜ਼ ਆਉਂਦੀ, ਸੱਟ ਲੱਗਦੀ ਆ। ਚਲੋ, ਅੱਗੇ ਤੁਰ ਪਿਆ। ਜਦੋਂ ਅੱਗੇ ਗਿਆ, ਅੱਗੇ ਇੱਕ ਹੋਰ ਉਹਨੂੰ ਪੱਥਰ ਪਿਆ ਮਿਲਿਆ ਮੂਰਤੀ ਦੇ ਟਾਈਪ ਦਾ, ਕਿ ਇਹਦੀ ਮੂਰਤੀ ਵਧੀਆ ਬਣ ਸਕਦੀ ਆ। ਉਹਨੇ ਉੱਥੇ ਆਪਣਾ ਬੈਗ ਰੱਖਿਆ, ਛੈਣੀ ਹਥੌੜੀ ਕੱਢੀ ਤੇ ਉਹ ਮੂਰਤੀ ਬਣਾਉਣ ਲੱਗ ਪਿਆ। ਜਦੋਂ ਮੂਰਤੀ ਬਣਾਉਣ ਲੱਗ ਪਿਆ ਤੇ ਉਹਨੂੰ ਕੋਈ ਆਵਾਜ਼ ਨਹੀਂ ਆਈ। ਉਹਨੇ ਬੜੀ ਰੀਝ ਨਾਲ, ਬੜੀ ਖੁਸ਼ੀ ਭਰੇ ਦਿਲ ਨਾਲ ਮੂਰਤੀ ਬਣਾਈ। ਦਰਦ ਇਸ ਪੱਥਰ ਦੇ ਵੀ ਹੋ ਰਿਹਾ ਸੀ, ਪਰ ਪੱਥਰ ਚੁੱਪਚਾਪ ਉਹਨੂੰ ਬਰਦਾਸ਼ਤ ਕਰਦਾ ਰਿਹਾ। ਉਹਨੇ ਰੌਲਾ ਨਹੀਂ ਪਾਇਆ, ਉਹਨੇ ਆਵਾਜ਼ ਨਹੀਂ ਕੀਤੀ। ਉਹਨੇ ਮੂਰਤੀ ਬਣਾਈ, ਬਹੁਤ ਵਧੀਆ, ਭਗਵਾਨ ਦੀ ਬੜੀ ਖੂਬਸੂਰਤ ਮੂਰਤੀ ਬਣਾਈ। ਮੂਰਤੀ ਬਣਾ ਕੇ ਅੱਗੇ ਚਲੇ ਗਿਆ। ਅੱਗੇ ਜਾ ਕੇ ਇੱਕ ਪਿੰਡ ਆਉਂਦਾ। ਉਸ ਪਿੰਡ ਦੇ ਵਿੱਚ ਇੱਕ ਨਵੇਂ ਮੰਦਿਰ ਦੀ ਸਥਾਪਨਾ ਹੋਈ ਸੀ, ਨਵਾਂ ਮੰਦਿਰ ਬਣਿਆ ਸੀ। ਲੋਕਾਂ ਦਾ ਇਕੱਠ ਦੇਖ ਕੇ ਉਹ ਮੂਰਤੀਕਾਰ ਵੀ ਉੱਥੇ ਪਹੁੰਚ ਗਿਆ। ਲੋਕੀ ਗੱਲ ਕਰ ਰਹੇ, ਮੰਦਿਰ ਆਪਣਾ ਬਣ ਗਿਆ, ਹੁਣ ਆਪਾਂ ਨੂੰ ਮੂਰਤੀ ਦੀ ਜ਼ਰੂਰਤ ਆ। ਤਾਂ ਮੂਰਤੀਕਾਰ ਕਹਿੰਦਾ, ਜੰਗਲ ਦੇ ਵਿੱਚ ਇੱਕ ਮੈਂ ਮੂਰਤੀ ਬਣਾ ਕੇ ਰੱਖ ਕੇ ਆਇਆ, ਤੁਸੀਂ ਕੁਝ ਲੋਕ ਜਾਓ, ਉੱਥੋਂ ਮੂਰਤੀ ਲੈ ਆਓ, ਮੂਰਤੀ ਲਿਆ ਕੇ ਸਥਾਪਨਾ ਕਰੋ, ਬਹੁਤ ਸੋਹਣੀ ਮੂਰਤੀ ਬਣਾਈ ਆ। ਪਿੰਡ ਵਾਸੀਆਂ ਨੇ ਸਲਾਹ ਕੀਤੀ, ਚਲੋ ਰਵਾਨਾ ਹੋਏ, ਮੂਰਤੀ ਚੱਕਣ ਚਲੇ ਗਏ ਉੱਥੋਂ। ਮੂਰਤੀ ਲਿਆਂਦੀ, ਲਿਆ ਕੇ ਮੰਦਿਰ 'ਚ ਸਥਾਪਿਤ ਕਰਤੀ, ਪੂਜਾ ਕੀਤੀ। ਫੇਰ ਕੁਝ ਲੋਕ ਕਹਿੰਦੇ, ਮੰਦਿਰ ਦਾ ਪੁਜਾਰੀ ਕਹਿੰਦਾ, ਆਪਾਂ ਮੂਰਤੀ ਰੱਖ ਲਈ ਹੈ, ਇੱਕ ਸਮੱਸਿਆ, ਆਪਾਂ ਨੂੰ ਨਾਰੀਅਲ ਭੰਨਣ ਵਾਸਤੇ ਵੀ ਇੱਕ ਪੱਥਰ ਚਾਹੀਦਾ। ਮੂਰਤੀਕਾਰ ਬੋਲਿਆ ਵੀ ਜਿੱਥੋਂ ਤੁਸੀਂ ਮੂਰਤੀ ਚੱਕ ਕੇ ਲਿਆਂਦੀ ਆ, ਉਦੋਂ ਗਾਂਹ ਜਾ ਕੇ ਥੋੜਾ ਜਿਹਾ ਇੱਕ ਪੱਥਰ ਪਿਆ, ਉਹ ਨਾਰੀਅਲ ਭੰਨਣ ਦੇ ਕੰਮ ਆ ਸਕਦਾ, ਜਾਓ ਤੁਸੀਂ ਉਹ ਚੱਕ ਲਿਆਓ। ਲੋਕ ਗਏ, ਜਿਹੜਾ ਪੱਥਰ ਦੱਸਿਆ ਸੀ ਉਹਨੇ, ਜਿਸ ਪੱਥਰ ਦੀ ਮੂਰਤੀ ਉਹਨੇ ਪਹਿਲਾਂ ਬਣਾਉਣੀ ਸ਼ੁਰੂ ਕੀਤੀ, ਜਿਹੜੇ ਪੱਥਰ ਦੇ ਵਿੱਚੋਂ ਆਵਾਜ਼ ਆਈ ਸੀ ਮੇਰੇ ਦਰਦ ਹੁੰਦਾ, ਮੈਨੂੰ ਤਕਲੀਫ ਹੁੰਦੀ, ਉਹੀ ਪੱਥਰ ਚੱਕ ਕੇ ਲਿਆ ਕੇ ਉਹਨਾਂ ਮੂਰਤੀ ਦੇ ਕੋਲ ਸਜਾ ਤਾ ਨਾਰੀਅਲ ਭੰਨਣ ਦੀ ਖਾਤਰ। ਜਦੋਂ ਲੋਕੀ ਨਾਰੀਅਲ ਦਾ ਪ੍ਰਸ਼ਾਦ ਚੜਾਉਣਗੇ, ਨਾਰੀਅਲ ਭੰਨਣਗੇ। ਚਲੋ, ਉਹ ਵੀ ਪੱਥਰ ਉੱਥੇ ਸਥਾਪਿਤ ਕਰਤਾ। ਟਾਈਮ ਲੰਘਿਆ। ਇੱਕ ਰਾਤ ਨੂੰ ਦੋਨੋਂ ਗੱਲਾਂ ਕਰਨ ਲੱਗ ਪਏ, ਭਗਵਾਨ ਦੀ ਮੂਰਤੀ ਵਾਲਾ ਪੱਥਰ ਤੇ ਜਿਹਤੇ ਨਾਰੀਅਲ ਭੰਨਦੇ ਸੀ ਉਹ ਪੱਥਰ। ਜਿਸ ਪੱਥਰ ਤੇ ਨਾਰੀਅਲ ਭੰਨੇ ਜਾਂਦੇ ਸੀ, ਉਹ ਕਹਿੰਦਾ, ਯਾਰ ਤੂੰ ਤਾਂ ਬਹੁਤ ਖੁਸ਼ ਆ, ਤੇਰੀ ਤਾਂ ਬਹੁਤ ਟੌਰ ਹੈ, ਤੈਨੂੰ ਲੋਕੀ ਪੂਜਦੇ ਆ, ਤੈਨੂੰ ਲੋਕੀ ਫਲ ਫਰੂਟ ਚੜ੍ਹਾਉਂਦੇ ਆ, ਨਮਨ ਕਰਦੇ ਆ, ਤੇਰੀ ਸੇਵਾ ਕਰਦੇ ਆ, ਤੈਨੂੰ ਰੋਜ਼ ਨਵ੍ਹਾਉਂਦੇ ਆ, ਤੇਰੀ ਤਾਂ ਕਿਸਮਤ ਬੜੀ ਵਧੀਆ। ਜਿਸ ਪੱਥਰ ਦੀ ਮੂਰਤੀ ਬਣੀ ਸੀ, ਉਹ ਪੱਥਰ ਕਹਿੰਦਾ, ਕਿਸਮਤ ਆਪਣੀ ਦੋਨਾਂ ਦੀ ਵਧੀਆ ਸੀ, ਫਰਕ ਸਿਰਫ ਇੰਨਾ ਕਿ ਜੇ ਉਸ ਦਿਨ ਤੂੰ, ਜਿੱਦਣ ਮੂਰਤੀਕਾਰ ਨੇ ਛੈਣੀ ਥੋੜ੍ਹੀ ਮਾਰੀ ਸੀ, ਜੇ ਉਸ ਦਿਨ ਤੂੰ ਥੋੜ੍ਹਾ ਦਰਦ ਝੱਲ ਲੈਂਦਾ, ਰੌਲਾ ਨਾ ਪਾਉਂਦਾ ਵੀ ਮੇਰੇ ਦਰਦ ਹੁੰਦਾ, ਤਕਲੀਫ ਆ, ਅੱਜ ਤੇਰੀ ਥਾਂ ਤੇ ਮੈਂ ਹੋਣਾ ਸੀ ਤੇ ਮੇਰੀ ਥਾਂ ਤੇ ਤੂੰ ਹੋਣਾ ਸੀ। ਮੈਂ ਉਹ ਦਰਦ ਝੱਲ ਗਿਆ, ਮੈਂ ਉਹ ਤਕਲੀਫ ਬਰਦਾਸ਼ਤ ਕਰ ਗਿਆ, ਤੂੰ ਨਹੀਂ ਕੀਤੀ। ਅੱਜ ਤੂੰ ਉੱਥੇ ਆ, ਤੇਰੇ ਤੇ ਨਾਰੀਅਲ ਭੰਨਦੇ ਆ ਲੋਕੀ, ਤੇਰੇ ਹੁਣ ਰੋਜ਼ ਸੱਟ ਵੱਜਦੀ ਆ, ਤੇਰੇ ਹੁਣ ਰੋਜ਼ ਤਕਲੀਫ ਹੁੰਦੀ ਆ, ਲੋਕੀ ਮੇਰੀ ਪੂਜਾ ਕਰਦੇ ਆ। ਇਹ ਤੇਰੇ ਤੇ ਮੇਰੇ 'ਚ ਇਹ ਫਰਕ ਹੈ। ਜਿਸ ਪੱਥਰ ਤੇ ਨਾਰੀਅਲ ਭੰਨਦੇ ਸੀ, ਉਹ ਕਹਿੰਦਾ, ਵਾਕਈ ਉਦਣ ਮੇਰੇ ਥੋੜ੍ਹੀ ਸੱਟ ਪੈਣੀ ਸੀ, ਇੱਕ ਦਿਨ ਪੈਣੀ ਸੀ, ਤਾਂ ਅੱਜ ਮੇਰੇ ਸਵੇਰੇ ਸ਼ਾਮ ਬਾਰ-ਬਾਰ ਸੱਟ ਪੈਂਦੀ ਮੈਨੂੰ, ਜਿਹੜੀ ਰੋਜ਼ ਬਰਦਾਸ਼ਤ ਕਰਨੀ ਪੈਂਦੀ ਆ। ਸਾਰੀ ਜ਼ਿੰਦਗੀ ਸਦੀਆਂ ਤੱਕ ਮੈਂ ਇੱਥੇ ਸੱਟਾਂ ਹੀ ਖਾਣੀਆਂ ਹੁਣ। ਜਿਸ ਪੱਥਰ ਦੀ ਮੂਰਤੀ ਬਣੀ ਸੀ, ਉਹ ਕਹਿੰਦਾ, ਸਾਨੂੰ ਸੱਟ ਬਰਦਾਸ਼ਤ ਕਰ ਲੈਣੀ ਚਾਹੀਦੀ ਆ। ਜੇ ਥੋੜ੍ਹੀ ਸੱਟ ਖਾ ਕੇ, ਥੋੜ੍ਹੀ ਤਕਲੀਫ ਲੈ ਕੇ ਸਾਨੂੰ ਸੁੱਖ ਮਿਲਦਾ, ਤੇ ਸਾਨੂੰ ਲੈ ਲੈਣਾ ਚਾਹੀਦਾ। ਦੋਸਤੋ, ਇਦਾਂ ਹੀ ਇਨਸਾਨ ਦੀ ਜ਼ਿੰਦਗੀ 'ਚ ਆ, ਥੋੜ੍ਹੀ ਤਕਲੀਫ ਆਉਂਦੀ ਆ ਜਦੋਂ, ਇਨਸਾਨ ਕਈ ਵਾਰ ਉਦੋਂ ਨਾ ਉਹਨੂੰ ਬਹੁਤ ਵੱਡਾ ਪਹਾੜ ਬਣਾ ਲੈਂਦਾ, ਰੌਲਾ ਪਾ ਲੈਂਦਾ, ਤਕਲੀਫ ਹੈ, ਮੁਸ਼ਕਲ ਸਮਾਂ ਆ ਗਿਆ, ਕਸ਼ਟ ਆ ਗਿਆ, ਕੋਈ ਬਿਮਾਰੀ ਠਮਾਰੀ ਥੋੜ੍ਹੀ ਬਹੁਤੀ ਆ ਗਈ, ਰੌਲਾ ਪਾ ਲੈਣਾ, ਮਤਲਬ ਉਹਨੂੰ ਬਹੁਤ ਹੈਵੀ ਕਰ ਲੈਣਾ, ਮਤਲਬ ਬਰਦਾਸ਼ਤ ਹੀ ਨਹੀਂ ਕਰਨਾ, ਟੁੱਟ ਕੇ ਹਾਰ ਹੰਭ ਕੇ ਬਹਿ ਜਾਣਾ। ਸੋ ਇਸ ਕਹਾਣੀ ਤੋਂ ਸਿੱਖਿਆ ਇਹ ਮਿਲਦੀ ਆ ਕਿ ਜਦੋਂ ਜ਼ਿੰਦਗੀ 'ਚ ਆਪਣੇ ਕੋਈ ਮੁਸੀਬਤ ਆਉਂਦੀ ਆ, ਜਦੋਂ ਕੋਈ ਮੁਸ਼ਕਲ ਆਉਂਦੀ ਆ, ਜਦੋਂ ਮਾੜਾ ਸਮਾਂ ਆਉਂਦਾ, ਉਹਨੂੰ ਬਰਦਾਸ਼ਤ ਕਰਨਾ ਚਾਹੀਦਾ, ਉਹ 'ਚੋਂ ਬਾਹਰ ਨਿਕਲਣ ਦਾ ਕੋਈ ਸਾਨੂੰ ਸਮਾਧਾਨ ਲੱਭਣਾ ਚਾਹੀਦਾ। ਉਹ ਥੋੜ੍ਹੇ ਦਿਨਾਂ ਦਾ ਹੀ ਹੁੰਦਾ ਮੁਸ਼ਕਲ ਸਮਾਂ, ਨਿਕਲ ਜਾਂਦਾ, ਫਿਰ ਇਨਸਾਨ ਆਪਣੀ ਜ਼ਿੰਦਗੀ ਸੁੱਖ ਪ੍ਰਾਪਤ ਕਰਦਾ। ਤਾਂ ਹੀ ਕਹਿੰਦੇ ਆ, ਬਿਨਾ ਮਿਹਨਤ ਕੀਤੇ ਕੋਈ ਵੀ ਇਨਸਾਨ ਮਹਾਨ ਨਹੀਂ ਬਣਦਾ, ਬਿਨਾ ਚੋਟ ਖਾਏ ਕੋਈ ਪੱਥਰ ਭਗਵਾਨ ਨਹੀਂ ਬਣਦਾ। ਜ਼ਿੰਦਗੀ 'ਚ ਕਿਸੇ ਤੇ ਵੀ ਮਾੜਾ ਸਮਾਂ ਆ ਸਕਦਾ। ਕੰਮ ਕਾਰ ਕਰਦੇ ਆ, ਕੰਮ 'ਚ ਉਤਰਾਅ ਚੜ੍ਹਾਅ ਆਉਂਦੇ ਆ, ਡਾਊਨਫਾਲ ਚਲੇ ਜਾਂਦਾ, ਜਾਂ ਸਰੀਰ ਦਾ ਕੋਈ ਕਸ਼ਟ ਆ ਜਾਂਦਾ, ਜਾਂ ਘਰ 'ਚ ਕੋਈ ਪ੍ਰੋਬਲਮ ਆ ਜਾਂਦੀ ਆ। ਕਦੇ ਵੀ ਇੱਕਦਮ ਹਾਰ ਹੰਭ ਕੇ ਨਾ ਬੈਠੋ, ਕਦੇ ਵੀ ਉਸ ਮਾੜੇ ਸਮੇਂ ਨੂੰ, ਉਸ ਮਾੜੀ ਸੱਟ ਨੂੰ ਬਹੁਤ ਵੱਡਾ ਨਾ ਬਣਾ ਲਓ। ਥੋੜ੍ਹਾ ਜਿਹਾ ਉਸ ਪੱਥਰ ਵਾਂਗੂ ਬਰਦਾਸ਼ਤ ਕਰ ਲਓ, ਤਾਂ ਆਪਣੀ ਜ਼ਿੰਦਗੀ ਆਟੋਮੈਟਿਕ ਖੁਸ਼ੀਆਂ ਨਾਲ ਭਰ ਜਾਂਦੀ ਆ, ਉਹ ਮਾੜਾ ਸਮਾਂ ਨਿਕਲ ਜਾਂਦਾ। ਕਹਿੰਦੇ ਆ ਨਾ ਕਿ ਮਾੜਾ ਸਮਾਂ ਜਦੋਂ ਆਉਂਦਾ ਨਾ, ਵਕਤ ਨੂੰ ਕਹੋ ਕਿ ਥੋੜ੍ਹਾ ਜਿਹਾ ਤਮੀਜ਼ ਨਾਲ ਰਹਿ, ਵਕਤ ਬਦਲਣ ਤੇ ਟਾਈਮ ਨਹੀਂ ਲੱਗਦਾ, ਟਾਈਮ ਬਦਲ ਜਾਂਦਾ ਦੋਸਤੋ। ਸੋ ਮੁਸ਼ਕਲ ਘੜੀ ਦੇ ਵਿੱਚ, ਮੁਸ਼ਕਲ ਹਾਲਾਤਾਂ ਦੇ ਵਿੱਚ, ਔਖੇ ਸਮੇਂ ਦੇ ਵਿੱਚ ਥੋੜ੍ਹਾ ਜਿਹਾ ਹੌਸਲੇ ਦੀ ਜ਼ਰੂਰਤ ਹੁੰਦੀ ਆ, ਥੋੜ੍ਹਾ ਜਜ਼ਬੇ ਦੀ ਜ਼ਰੂਰਤ ਹੁੰਦੀ ਆ, ਪੋਜ਼ਿਟਿਵਿਟੀ ਦੀ ਜ਼ਰੂਰਤ ਹੁੰਦੀ ਆ। ਉਹ ਚੋਂ ਬਾਹਰ ਕਿੱਦਾਂ ਨਿਕਲਣਾ ਆਪਾਂ ਔਖੇ ਸਮੇਂ ਚੋਂ, ਉਹ ਚੀਜ਼ ਦਾ ਮੰਥਨ ਕਰਨ ਦੀ ਜ਼ਰੂਰਤ ਹੁੰਦੀ ਆ। ਉਹ ਥੋੜ੍ਹੇ ਦਿਨਾਂ ਦਾ ਮਾੜਾ ਸਮਾਂ ਹੁੰਦਾ, ਨਿਕਲ ਜਾਂਦਾ। ਬਸ ਫਿਰ ਸਾਰੀ ਜ਼ਿੰਦਗੀ ਬੰਦਾ ਆਪਣੀ ਲਾਈਫ ਨੂੰ ਖੁਸ਼ੀਆਂ 'ਚ ਹੰਢਾਉਂਦਾ। ਮਾੜੇ ਸਮੇਂ ਤੋਂ ਕਦੇ ਭੱਜਣਾ ਨਹੀਂ ਚਾਹੀਦਾ। ਉਹ ਵੀ ਆਪਦੀ ਇਨਸਾਨ ਦੀਆਂ ਕਮੀਆਂ ਕਰਕੇ, ਕਮਜ਼ੋਰੀਆਂ ਕਰਕੇ ਆਉਂਦਾ। ਕੋਈ ਨਾ ਕੋਈ ਇਨਸਾਨ ਗਲਤੀ ਕਰ ਬੈਠਦਾ ਆਪਦੇ ਕੰਮਕਾਰ 'ਚ, ਆਪਣੀ ਫਿਜ਼ੀਕਲੀ ਧਿਆਨ ਨਹੀਂ ਰੱਖ ਪਾਉਂਦਾ, ਤਾਂ ਆਉਂਦਾ, ਨਿਕਲ ਜਾਂਦਾ। ਸੋ ਇਸ ਕਹਾਣੀ ਤੋਂ ਬਹੁਤ ਸੋਹਣੀ ਸਿੱਖਿਆ ਮਿਲਦੀ ਆ ਕਿ ਕੋਈ ਵੀ ਵਿਅਕਤੀ ਬਿਨਾਂ ਮਿਹਨਤ ਦੇ ਮਹਾਨ ਨਹੀਂ ਬਣਦਾ, ਚੋਟ ਖਾਧੇ ਬਿਨਾਂ ਪੱਥਰ ਕੋਈ ਵੀ ਭਗਵਾਨ ਨਹੀਂ ਬਣਦਾ। ਬੜੀ ਸੋਹਣੀ ਸਿੱਖਿਆ, ਜੇ ਹਰ ਵਿਅਕਤੀ ਆਪਣੇ ਤੇ ਅਪਲਾਈ ਕਰੇ ਤਾਂ ਜ਼ਿੰਦਗੀ ਹਰ ਇਨਸਾਨ ਦੀ ਖੂਬਸੂਰਤ ਬਣ ਜਾਊਗੀ, ਵਧੀਆ ਬਣ ਜਾਊਗੀ। ਬਸ ਪੋਜ਼ਿਟਿਵ ਰਹਿਣ ਦੀ ਜ਼ਰੂਰਤ ਹੈ, ਥੋੜ੍ਹਾ ਜਿਹਾ ਸੱਟ ਬਰਦਾਸ਼ਤ ਕਰਨ ਦੀ, ਥੋੜ੍ਹਾ ਔਖਾ ਸਮਾਂ ਬਰਦਾਸ਼ਤ ਕਰਨ ਦੀ ਜ਼ਰੂਰਤ ਹੁੰਦੀ ਹੈ। ਧੰਨਵਾਦ ਦੋਸਤੋ, ਕਹਾਣੀ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਦੋਸਤੋ।